ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਗੁਰੂ ਮਹਾਰਾਜ ਕਿਰਪਾ ਕਰੇ। ਤੇ ਸਾਧ ਸੰਗਤ ਜੀ, ਇਹ ਜੋ ਬੇਨਤੀਆਂ ਨੇ ਜੋ ਕਿ ਵਜ਼ੀਰ ਖਾਨ, ਜਿਸ ਨੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ। ਪਰ ਅੱਜ ਤੁਸੀਂ ਹੈਰਾਨ ਰਹੋਗੇ ਕਿ ਸਾਹਿਬਜ਼ਾਦਿਆਂ ਦਾ ਕਾਤਲ ਵਜੀਦ ਖਾਨ ਅੱਜ ਕੁਝ ਐਦਾਂ ਦੀਆਂ ਜੂਨਾਂ ਭੁਗਤ ਰਿਹਾ ਹੈ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਜਿਵੇਂ ਆਪਾਂ ਬਾਣੀ ਦੇ ਵਿੱਚ ਸੁਣਦੇ ਹਾਂ ਅਤੇ ਪੜ੍ਹਦੇ ਹਾਂ ਕਿ ਇਨਸਾਨ ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ ਉਹ ਦੁਬਾਰਾ ਮਨੁੱਖਾ ਦੇਹੀ 'ਚ ਆਉਂਦਾ ਹੈ। ਜੇਕਰ ਇਨਸਾਨ ਚੰਗੇ ਕਰਮ ਕਰ ਲਵੇ ਤਾਂ ਉਸ ਦਾ ਜਨਮ ਮਰਨ ਤੋਂ ਖਹਿੜਾ ਛੁੱਟ ਜਾਂਦਾ ਹੈ, ਪਰ ਜੇਕਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਮਾੜੇ ਕਰਮਾਂ ਦੇ ਉੱਪਰ ਉਤਰ ਆਉਂਦਾ ਹੈ ਤਾਂ ਸਾਧ ਸੰਗਤ ਜੀ, ਉਹ ਬਾਰ-ਬਾਰ ਜੂਨਾਂ ਦੇ ਵਿੱਚ ਆਉਂਦਾ ਹੈ ਤੇ ਫਿਰ ਮਰਦਾ ਹੈ। ਵਜ਼ੀਰ ਖਾਨ, ਉਸ ਨੂੰ ਮਨੁੱਖਾ ਜਨਮ ਮਿਲਿਆ, ਪਰ ਉਸਨੇ ਆਪਣੇ ਮਨੁੱਖਾ ਜਨਮ ਦੇ ਵਿੱਚ ਕੋਈ ਚੰਗਾ ਕਰਮ ਨਹੀਂ ਕੀਤਾ। ਉਸਨੇ ਦੋ ਮਾਸੂਮ ਛੋਟੇ-ਛੋਟੇ ਬੱਚਿਆਂ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ, ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਰੱਖਿਆ ਤੇ ਅੱਜ ਉਹ ਕਿਹੜੀ ਜੂਨ ਦੇ ਵਿੱਚ ਫਿਰ ਰਿਹਾ ਹੈ, ਇਸ ਪੂਰੀ ਗੱਲਬਾਤ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੇ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਸਮਾਂ ਪਹਿਲਾਂ ਦੀ ਇਹ ਘਟਨਾ ਹੈ ਕਿ ਬਾਬਾ ਜਵਾਲਾ ਸਿੰਘ ਜੀ, ਜੋ ਕਿ ਮਨੀ ਮਾਜਰਾ ਚੰਡੀਗੜ੍ਹ ਇਸ ਇਲਾਕੇ ਦੀਆਂ ਸਿੱਖ ਸੰਗਤਾਂ ਨੂੰ ਜੋ ਕਿ ਸ਼ਬਦ ਵਿਚਾਰ ਦੇ ਨਾਲ ਜੋੜਨ ਦੇ ਲਈ ਜਗ੍ਹਾ ਜਗ੍ਹਾ ਗੁਰੂ ਘਰਾਂ ਦੇ ਵਿੱਚ ਕਥਾ ਕੀਰਤਨ ਕਰਦੇ ਹੁੰਦੇ ਸੀ, ਤਾਂ ਉਸੇ ਦੌਰਾਨ ਹੀ ਇੱਕ ਦਿਨ ਇੱਕ ਪਿੰਡ ਦੇ ਵਿੱਚ ਕਥਾ ਕਰ ਰਹੇ ਸੀ ਬਾਬਾ ਜਵਾਲਾ ਸਿੰਘ ਜੀ। ਬਾਬਾ ਜਵਾਲਾ ਸਿੰਘ ਜੀ ਦੇ ਬਾਰੇ ਤੁਸੀਂ ਜਾਣਦੇ ਹੋਣੇ, ਉਹਨਾਂ ਬਾਰੇ ਪੜ੍ਹਿਆ ਹੋਣਾ, ਸੁਣਿਆ ਹੋਣਾ ਕਿ ਬਹੁਤ ਹੀ ਰੱਬੀ ਰੂਹ ਸੀ ਉਹ। ਬਾਬਾ ਜਵਾਲਾ ਸਿੰਘ ਜੀ ਜਦੋਂ ਕਥਾ ਕਰ ਰਹੇ ਸੀ ਤਾਂ ਉਸ ਦੌਰਾਨ ਇੱਕ ਕੁੱਤਾ ਜਿਸ ਦੇ ਕਿ ਕੀੜੇ ਪਏ ਹੋਏ ਸੀ ਅਤੇ ਉਹ ਵਾਰ-ਵਾਰ ਸਟੇਜ ਦੇ ਵੱਲ ਨੂੰ ਵਧ ਰਿਹਾ ਸੀ, ਅਤੇ ਸਿੱਖ ਸੰਗਤਾਂ ਜੋ ਕਥਾ ਸਰਵਣ ਕਰ ਰਹੀਆਂ ਸੀ ਉਹਨਾਂ ਨੇ ਵੀ ਸਟੇਜ ਵੱਲ ਸਥਾਨ ਦੇ ਦਿੱਤੀ ਕਿ ਹੋ ਸਕਦਾ ਹੈ ਇਹ ਕੁੱਤਾ ਕੋਈ ਰੱਬੀ ਰੂਹ ਹੋਵੇ ਅਤੇ ਬਾਬਾ ਜੀ ਦੇ ਕੋਲ ਕਥਾ ਸਰਵਣ ਕਰਨ ਉਪਰੰਤ ਇਸ ਦਾ ਪਾਪ ਕੱਟਿਆ ਜਾਵੇ।
ਸਿੱਖ ਸੰਗਤਾਂ ਨੇ ਜਗ੍ਹਾ ਦੇ ਦਿੱਤੀ ਤੇ ਉਹ ਕੁੱਤਾ ਜਿਸ ਦੇ ਕਿ ਕੀੜੇ ਪਏ ਹੋਏ ਸੀ ਅਤੇ ਉਸ ਦੇ ਖੂਨ ਰਿਸ ਰਿਹਾ ਸੀ ਅਤੇ ਉਹ ਸਟੇਜ ਵੱਲ ਜਿਵੇਂ ਵਧਿਆ ਤੇ ਬਾਬਾ ਜਵਾਲਾ ਸਿੰਘ ਨੇ ਆਪਣੀ ਸੋਟੀ ਚੱਕੀ ਅਤੇ ਉਸ ਕੁੱਤੇ ਦੀਆਂ ਚਾਰੇ ਲੱਤਾਂ ਤੋੜ ਦਿੱਤੀਆਂ। ਇਹ ਸਭ ਕੁਝ ਦੇਖ ਕੇ ਜਿੰਨੀਆਂ ਵੀ ਸਿੱਖ ਸੰਗਤਾਂ ਉੱਥੇ ਕਥਾ ਸਰਵਣ ਕਰ ਰਹੀਆਂ ਸੀ, ਸਭ ਹੈਰਾਨ ਪਰੇਸ਼ਾਨ ਕਿ ਬਾਬਾ ਜੀ ਤਾਂ ਬਹੁਤ ਹੀ ਨੇਕ ਦਿਲ ਇਨਸਾਨ ਨੇ, ਕਦੇ ਉਹਨਾਂ ਨੇ ਇੱਦਾਂ ਦਾ ਕੋਈ ਕਰਮ ਨਹੀਂ ਕੀਤਾ, ਪਰ ਅੱਜ ਇੱਕ ਕੁੱਤੇ ਦੇ ਉਹਨਾਂ ਨੇ ਸੋਟੀ ਮਾਰ ਕੇ ਚਾਰੇ ਲੱਤਾਂ ਕਿਉਂ ਤੋੜ ਦਿੱਤੀਆਂ। ਉਹਨਾਂ ਨੇ ਡਰਦਿਆਂ ਡਰਦਿਆਂ ਬਾਬਾ ਜਵਾਲਾ ਸਿੰਘ ਜੀ ਤੋਂ ਜਦੋਂ ਸਵਾਲ ਪੁੱਛਿਆ ਤੇ ਬਾਬਾ ਜੀ ਨੇ ਦੱਸਿਆ ਕਿ ਇਹ ਪਿਛਲੇ ਜਨਮ ਦੇ ਵਿੱਚ ਵਜੀਦਾ ਸੀ, ਭਾਵ ਵਜ਼ੀਰ ਖਾਨ ਸੀ, ਜਿਸ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਸੀ ਤੇ ਅੱਜ ਦੇਖੋ ਇਹ ਕੁੱਤੇ ਦੀ ਜੂਨ ਭੁਗਤ ਰਿਹਾ ਹੈ ਤੇ ਐਵੇਂ ਇਹ ਜੂਨਾਂ ਦੇ ਵਿੱਚ ਆਵੇਗਾ, ਜੂਨਾਂ ਦੇ ਵਿੱਚੋਂ ਮਰੇਗਾ, ਕਿਉਂਕਿ ਜੇਕਰ ਇਹ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਕਰਮ ਕਰ ਲੈਂਦਾ ਤੇ ਅੱਜ ਇਸ ਨੂੰ ਵਾਰ-ਵਾਰ ਜੂਨਾਂ ਦੇ ਵਿੱਚ ਨਾ ਆਉਣਾ ਪੈਂਦਾ। ਸੋ ਸਾਧ ਸੰਗਤ ਜੀ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।